ਕੁਲਦੀਪ ਸਿੰਘ ਧਾਲੀਵਾਲ ਉਂਝ ਤਾਂ ਸੋਸ਼ਲ ਮੀਡੀਆ ਦੇ ਉੱਤੇ ਖਾਸੇ ਨਜ਼ਰ ਆ ਰਹੇ ਆ ਔਰ ਚੰਗੀ ਗੱਲ ਇਹ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਵੀ ਨਜ਼ਰ ਆ ਰਹੇ ਆ, ਪਰ ਕੁਲਦੀਪ ਸਿੰਘ ਧਾਲੀਵਾਲ ਐਂ ਲੱਗਦਾ ਕਿ ਹੁਣ ਸਿੱਧੇ ਤੌਰ ਤੇ ਹਾਲਾਤਾਂ ਨੂੰ ਸਪਸ਼ਟ ਕਰਨ ਵਿੱਚ ਵੀ ਗੁਰੇਜ਼ ਨਹੀਂ ਕਰ ਰਹੇ। ਉਹ ਜੋ ਅਸਲੀਅਤ ਹੈ, ਤੱਥ ਪਰ ਤੱਥ ਉਹ ਬਿਆਨ ਕਰਦੇ ਨਜ਼ਰ ਆ ਰਹੇ ਆ ਔਰ ਉਸ ਦੇ ਵਿੱਚ ਭਾਵੇਂ ਉਹਨਾਂ ਨੂੰ ਆਪਣੀ ਪਾਰਟੀ ਨੂੰ ਇੱਕ ਪਾਸੇ ਵੀ ਕਿਉਂ ਨਾ ਕਰਨਾ ਪਵੇ, ਹੋ ਸਕਦਾ ਹੈ ਕਿ ਉਹ ਆਪਣੇ ਹਲਕੇ ਦੀ ਬਿਹਤਰੀ ਵਾਸਤੇ ਉਹ ਵੀ ਕਰ ਦੇਣ। ਐਵੇਂ ਕਿਉਂ ਕਹਿ ਰਹੇ ਹਾਂ? ਦਰਅਸਲ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਬਿਆਨ ਸਾਹਮਣੇ ਆ ਰਿਹਾ, ਹਾਲਾਂਕਿ ਉਸ ਨੂੰ ਨਿਰੋਲ ਰੂਪ ਦੇ ਵਿੱਚ ਉਸੇ ਤਰ੍ਹਾਂ ਤਾਂ ਨਹੀਂ ਸਮਝਿਆ ਜਾ ਸਕਦਾ, ਪਰ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲੇ ਖੇਤਰ ਦੇ ਕੁਝ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ, BSF ਜਵਾਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਦਰਅਸਲ ਇੱਕ ਧੂਸੀ ਬੰਨ ਦਾ ਮਸਲਾ, ਜਿਸ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਕੋਸ਼ਿਸ਼ਾਂ ਚੱਲ ਰਹੀਆਂ ਔਰ ਜੇ ਉਹ ਬੰਨ ਟੁੱਟ ਜਾਂਦਾ ਤਾਂ ਨਾਲ ਲੱਗਦੇ ਦਸ ਪਿੰਡ ਪ੍ਰਭਾਵਿਤ ਹੋ ਸਕਦੇ ਨੇ, ਇਹ ਡਰ ਸਤਾ ਰਿਹਾ ਹੈ। ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਅਰਜ਼ ਕੀਤੀ BSF ਜਵਾਨਾਂ ਨੂੰ ਕਿ ਕੰਡਿਆਲੀ ਤਾਰ ਲਾਗੇ ਕੁਝ ਦੋ ਤੋਂ ਤਿੰਨ ਫੁੱਟ ਦਾ ਜਿਹੜਾ ਰਕਬਾ ਆ ਉਹਦੇ ਉੱਤੇ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਜਾਵੇ ਤਾਂ ਕਿ ਉਹ ਧੂਸੀ ਬੰਨ ਜਿਹੜਾ ਆ ਉਸ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ, ਪਰ ਉਹ ਇਜਾਜ਼ਤ ਉਹਨਾਂ ਨੂੰ ਉੱਥੇ ਨਹੀਂ ਮਿਲੀ, ਜਿਸ ਵਾਸਤੇ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ BSF ਦੇ ਅਫਸਰਾਂ ਨੇ ਉਹਨਾਂ ਨੂੰ ਕਿਹਾ ਕਿ ਹੋਮ ਮਿਨਿਸਟਰੀ ਦੇ ਨਾਲ ਇਸ ਸੰਬੰਧੀ ਗੱਲ ਕਰ ਲਈ ਜਾਵੇ, ਇਜਾਜ਼ਤ ਲੈ ਲਈ ਜਾਵੇ ਤੇ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਜਾਵੇਗੀ। ਉਸੇ ਗੱਲ ਵਾਸਤੇ ਕੁਲਦੀਪ ਧਾਲੀਵਾਲ ਅਰਜ਼ ਕਰਦੇ ਨਜ਼ਰ ਆ ਰਹੇ ਆ। ਉਹਨਾਂ ਨੇ ਬੀਜੇਪੀ ਦੇ ਲੀਡਰਾਂ ਨੂੰ ਵੀ ਗੁਜ਼ਾਰਿਸ਼ ਕੀਤੀ ਹੈ, ਉਹਨਾਂ ਨੇ ਅਕਾਲੀ ਦਲ ਨੂੰ ਵੀ ਗੁਜ਼ਾਰਿਸ਼ ਕੀਤੀ ਹੈ, ਉਹਨਾਂ ਨੇ ਵੱਖ-ਵੱਖ ਲੀਡਰਾਂ ਨੂੰ ਨਾਮ ਲੈ ਕੇ ਈਵਨ ਕੈਪਟਨ ਅਮਰਿੰਦਰ ਸਿੰਘ ਜੋ ਕਿ ਹੁਣ ਬੀਜੇਪੀ 'ਚ ਨੇ, ਉਹਨਾਂ ਨੂੰ ਵੀ ਆਖਿਆ ਕਿ ਉਹ ਵੀ ਸੈਂਟਰ ਤੱਕ ਉਹਨਾਂ ਦੀ ਗੱਲ ਪਹੁੰਚਾਉਣ। ਉਹ ਜ਼ਿਕਰ ਕਰਦੇ ਹੈ ਸੁਨੀਲ ਜਾਖੜ ਦਾ, ਅਸ਼ਵਨੀ ਸ਼ਰਮਾ ਦਾ, ਜਿਹੜੇ ਬੀਜੇਪੀ ਪੰਜਾਬ ਪ੍ਰਧਾਨ ਨੇ ਔਰ ਸੈਂਟਰ ਦੇ ਵਿੱਚ ਆਪਣੇ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਉਹ ਗੱਲ ਕਰ ਸਕਦੇ ਨੇ, ਇਸ ਵਾਸਤੇ ਉਹਨਾਂ ਨੇ ਉਹਨਾਂ ਨੂੰ ਅਰਜ਼ ਕੀਤੀ ਹੈ। ਇਹਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਅਰਜ਼ੋਈ ਕਰਦੇ ਨਜ਼ਰ ਆਉਂਦੇ ਆ ਕਿ ਉਹ ਵੀ ਆਵਾਜ਼ ਚੁੱਕਣ ਇਸ ਸੰਬੰਧੀ ਔਰ ਨਾਲੋਂ ਨਾਲ ਕੈਪਟਨ ਅਮਰਿੰਦਰ ਸਿੰਘ ਸੰਬੰਧੀ ਵੀ ਉਹ ਜੋਦੜੀ ਕਰਦੇ ਨਜ਼ਰ ਆਉਂਦੇ ਆ, ਕਹਿੰਦੇ ਕਿ ਉਹ ਵੀ ਆਵਾਜ਼ ਚੁੱਕਣ ਔਰ ਬੀਜੇਪੀ ਹਾਈਕਮਾਨ ਤੱਕ ਇਹ ਗੱਲ ਪਹੁੰਚਾਈ ਜਾਵੇ ਤਾਂ ਕਿ ਪੰਜਾਬ ਦੇ ਇਹ ਪਿੰਡ ਡੁੱਬਣੋਂ ਬਚਾਏ ਜਾ ਸਕਣ। ਪਰ ਹੁਣ ਸਵਾਲ ਇਹ ਹੈ ਕਿ ਇਹਨਾਂ ਸਾਰਿਆਂ ਦਾ ਨਾਮ ਤਾਂ ਲੈ ਲਿਆ, ਪਰ ਕੀ ਇਸ ਦੇ ਵਿੱਚ ਮੁੱਖ ਮੰਤਰੀ Bhagwant Mann ਨੂੰ ਵੀ ਇਨਕਲੂਡ ਕੀਤਾ ਜਾ ਸਕਦਾ ਸੀ? ਔਰ ਸਵਾਲ ਇਹ ਵੀ ਖੜਨ ਲੱਗ ਗਿਆ ਕਿ ਉਹਨਾਂ ਨੂੰ ਕਿਉਂ ਨਹੀਂ ਕੀਤਾ। ਉਹਨਾਂ ਨੇ ਕੀਤਾ, ਪਰ ਸਭ ਤੋਂ ਬਾਅਦ ਆ ਕੇ ਸਭ ਤੋਂ ਐਂਡ ਦੇ ਵਿੱਚ ਉਹ ਕਹਿੰਦੇ ਨੇ ਕਿ ਉਹਨਾਂ ਨੇ Bhagwant Mann ਸਾਹਿਬ ਨੂੰ ਵੀ ਇਹ ਅਪੀਲ ਕੀਤੀ ਹੈ ਔਰ ਉਹਨਾਂ ਦੇ ਅੱਗੇ ਵੀ ਦੁਬਾਰਾ ਅਪੀਲ ਕਰਦੇ ਹੈ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਸਵਾਲ ਖੜਨ ਲੱਗ ਗਿਆ ਕਿ ਕੀ aam admi party ਦੇ ਅੰਦਰ ਖਾਸ ਔਰ ਖਾਸ ਤੌਰ ਦੇ ਉੱਤੇ ਕੁਲਦੀਪ ਸਿੰਘ ਧਾਲੀਵਾਲ ਸੰਬੰਧੀ ਕੀ aam admi party ਅੰਦਰ ਕੁਝ ਵਖਰੇਵੇਂ ਪੈਦਾ ਹੋ ਰਹੇ ਹੈ, ਕਿ ਕੁਲਦੀਪ ਸਿੰਘ ਧਾਲੀਵਾਲ ਹੌਲੀ-ਹੌਲੀ ਕਰਕੇ ਆਪਣੇ ਸੀਨੀਅਰਸ ਨੂੰ ਸਰਪਾਸ ਕਰਨ ਲੱਗੇ ਨੇ ਜਾਂ ਕੀ ਕੋਈ ਖਿੱਚੋਤਾਣ ਪੈਦਾ ਹੋ ਰਹੀ ਹੈ? ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜਦੇ ਪਏ ਆ, ਪਰ ਇੱਕ ਵੱਡਾ ਸਵਾਲ, ਕੁਲਦੀਪ ਸਿੰਘ ਧਾਲੀਵਾਲ ਹੁਣ ਵਿਰੋਧੀ ਪਾਰਟੀਆਂ ਵੱਲ ਕਿਉਂ ਜਾ ਰਹੇ ਆ ਜ਼ਿਆਦਾਤਰ, ਔਰ ਖਾਸ ਤੌਰ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ, ਕਾਂਗਰਸ ਦੇ ਵੱਡੇ ਲੀਡਰ, ਉਹਨਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ। ਖੈਰ, ਹੋ ਸਕਦਾ ਹੈ ਕਿ ਉਹ ਇੱਕ ਇਕਸਾਰ ਹੋ ਕੇ ਪਾਣੀ ਦੀ ਮਾਰ ਤੋਂ ਬਚਣ ਵਾਸਤੇ ਸਾਰੇ ਲੀਡਰਾਂ ਨੂੰ ਅਪੀਲ ਕਰਦੇ ਪਏ ਹੋਣ, ਪਰ ਤਾਂ ਵੀ ਕਿਤੇ ਨਾ ਕਿਤੇ ਕੁਝ ਸਿਆਸੀ ਸਵਾਲ ਜ਼ਰੂਰ ਹੁੰਦੇ ਨੇ ਜਿਹੜੇ ਇੱਕ ਵਾਰੀ ਆ ਕੇ ਤਾਂ ਜ਼ਰੂਰ ਖੜ ਜਾਂਦੇ ਨੇ। ਖੈਰ, ਕੁਲਦੀਪ ਸਿੰਘ ਧਾਲੀਵਾਲ ਕੀ ਬੋਲੇ ਆ, ਆਓ ਸੁਣ ਲੈਂਦੇ ਹਾਂ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ, ਆਪਾਂ ਸਿੰਘੋ ਕੇ ਪਿੰਡ ਜਿਹੜਾ ਧਰਮ ਪ੍ਰਕਾਸ਼ ਚੌਂਕੀ ਬੀਐਸਐਫ ਦੀ ਜਿਹੜੀ ਉੱਥੇ ਖੜੇ ਆ। ਰਾਤੀ ਮੈਂ ਆਪਣੀ ਸਾਰੀ ਸੰਗਤ ਨਾਲ ਵਾਅਦਾ ਕਰਕੇ ਗਿਆ ਸੀ ਕਿ ਮੈਂ ਸਵੇਰੇ ਬੀਐਸਐਫ ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ, ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਸਵੇਰੇ ਤੁਹਾਡੇ ਕਹੂੰਗਾ, ਤੇ ਮੈਂ ਡੀਸੀ ਸਾਹਿਬ ਨੂੰ ਨਾਲ ਲੈ ਕੇ, ਐਸਡੀਐਮ ਸਾਹਿਬ ਨੂੰ, ਸਾਰੇ ਅਫਸਰਾਂ ਨੂੰ ਨਾਲ ਲੈ ਕੇ ਆਇਆ, ਕਿਉਂਕਿ ਬੜਾ ਇਸ਼ੂ ਆ। ਮੈਂ ਬੀਐਸਐਫ ਨਾਲ ਰਾਤ ਬਾਰਾਂ ਵਜੇ ਤੱਕ ਲੱਗਾ ਰਿਹਾ, ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ, ਮੈਂ ਉਹਨਾਂ ਨੂੰ ਕਿਹਾ ਸੀ ਸਾਨੂੰ ਦੋ ਢਾਈ ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ। ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਡੇ ਦਸ ਪਿੰਡ ਜਿਹੜੇ ਰੁੜ ਜਾਣੇ ਆ ਜੇ ਸਾਡਾ ਇਹ ਬੰਨ ਚੰਗੀ ਤਰ੍ਹਾਂ ਨਾ ਵੱਜਾ ਤੇ। ਪਰ ਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ, ਤਾਂ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ, ਕੰਡਿਆਂ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ, ਸਾਡੇ ਲਈ ਕੋਈ ਪਾਰਟੀ ਨਹੀਂ, ਅਸੀਂ ਤੇ ਪਈ ਅਜਨਾਲੇ ਵਾਲੇ ਤੇ ਉੱਜੜ ਗਏ। ਸਾਡੀ ਤੇ ਜਿਹੜਾ ਬਾਂਹ ਫੜੂ ਅਸੀਂ ਹਰ ਇੱਕ ਨੂੰ ਜੀ ਆਇਆਂ ਕਹਿੰਦੇ ਆ। ਅਸੀਂ ਤਾਂ ਕਹਿੰਦੇ ਆ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਲੀਡਰ ਨੇ, ਅਸ਼ਵਨੀ ਜੀ ਪ੍ਰਧਾਨ ਨੇ, ਸੁਨੀਲ ਜਾਖੜ ਜੀ ਪ੍ਰਧਾਨ ਨੇ, ਕੈਪਟਨ ਅਮਰਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ, ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਬਈ ਸਾਨੂੰ ਕੇਂਦਰ ਕੋਲੋਂ, ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ, ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ, ਅਸੀਂ ਗੇਟ ਤਾਂ ਦੇ ਸਕਦੇ ਹਾਂ। ਸਰ ਮੇਰੀ ਇਹਨਾਂ ਨੂੰ ਸਭ ਨੂੰ ਬੇਨਤੀ ਆ, ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਯਾਰ ਅਸੀਂ ਫਸੇ ਹਾਂ, ਬਾਰਡਰ ਤੇ ਹਾਂ। ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ। ਸਾਡੀ ਸੁਖਬੀਰ ਬਾਦਲ ਜੀ ਨੂੰ ਵੀ ਕਹੂੰਗਾ, ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਹੀ ਹੋ ਕੇ ਗਏ ਦੋ ਚਾਰ ਦਿਨ ਪਹਿਲਾਂ। ਸਭ ਨੂੰ ਮੇਰੀ ਬੇਨਤੀ ਹੈ, ਚਾਹੇ ਜਾਖੜ ਜੀ ਨੇ, ਅਸ਼ਵਨੀ ਜੀ ਨੇ, ਬਾਜਵਾ ਜੀ ਨੇ, ਸੁਖਬੀਰ ਬਾਦਲ ਜੀ ਨੇ, ਯਾਰ ਬੀਐਸਐਫ ਨੇ ਸਾਨੂੰ ਦੋ ਢਾਈ ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਨ ਟੁੱਟ ਗਿਆ, ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਨ ਟੁੱਟ ਗਿਆ ਤੇ ਆ ਦਸ ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ ਦਸ ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ। ਜਾਂ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ ਸਾਨੂੰ, ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਂਗੇ, ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ। ਆ ਲੱਗੇ ਆ ਸਾਡੇ ਬੰਦੇ ਲੱਗੇ ਆ, ਬਸ ਸਾਨੂੰ ਇੱਕ ਰਸਤਾ ਚਾਹੀਦਾ ਤਿੰਨ ਚਾਰ ਫੁੱਟ ਦਾ, ਕੰਡਿਆਂ ਵਾਲੀ ਤਾਰ ਦਾ। ਇਹ ਮੈਨੂੰ ਪਤਾ ਕਿਉਂਕਿ BSF ਦੇ ਵੱਡੇ ਵੱਡੇ ਅਫਸਰਾਂ ਨੇ ਮੈਨੂੰ ਰਾਤੀ ਕਹਿ ਦਿੱਤਾ ਜੀ ਹੋਮ ਮਿਨਿਸਟਰ ਹੋਮ ਮਿਨਿਸਟਰੀ ਨਾਲ ਗੱਲ ਕਰੋ। ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ, ਮੇਰੀ ਇੰਨੀ ਪਹੁੰਚ ਨਹੀਂ। ਬੀਜੇਪੀ ਵਾਲੇ ਲੀਡਰਾਂ ਨੂੰ ਬੇਨਤੀ ਆ, ਜਾਖੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ, ਅਸ਼ਵਨੀ ਜੀ ਮੇਰੀ ਗੱਲ ਸੁਣਦੇ ਹੋਣਗੇ, ਜੇ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਅੱਜ ਕੱਲ੍ਹ ਬੀਜੇਪੀ ਦੇ ਲੀਡਰ, ਉਹ ਮੇਰੀ ਗੱਲ ਸੁਣਦੇ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਸੁਣਦੇ ਹੋਣਗੇ, ਸੁਖਬੀਰ ਜੀ ਸੁਣਦੇ ਹੋਣਗੇ। ਸਭ ਨੂੰ ਬੇਨਤੀ ਆ ਯਾਰ ਪਾਰਟੀ ਪੂਰਟੀ ਛੱਡ ਦਿਓ, ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ, ਸਾਨੂੰ ਪਰਮਿਸ਼ਨ ਦਵਾ ਦਿਓ, ਅਸੀਂ ਬੰਨ ਬੁੰਨ ਆਪਣਾ ਪੱਕਾ ਆਪੇ ਕਰ ਲਾਂਗੇ, ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲਾਂਗੇ। ਬਸ ਤਿੰਨ ਚਾਰ ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ BSF ਦੇ ਕੋਲੋਂ ਦਵਾ ਦਿਓ। ਬਸ ਇਹ ਬੇਨਤੀ ਕਰਨੀ ਆ। ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ, ਜਿਨ੍ਹਾਂ ਦੇ ਘਰ ਡੁੱਬ ਜਾਣੇ, ਮੇਰੇ ਨਾਲ ਖੜੇ ਆ। ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ, ਕੇਂਦਰ ਸਰਕਾਰ ਨੂੰ ਬੇਨਤੀ ਆ, BSF ਦੇ ਡੀਜੀਪੀ ਨੂੰ ਬੇਨਤੀ ਆ ਕਿ ਸਰ ਸਾਡੇ ਵੱਲ ਧਿਆਨ ਦਿਓ। ਸਾਨੂੰ ਪੈਸਾ ਤੇ ਕੋਈ ਨਹੀਂ ਦਿੱਤਾ, ਅਸੀਂ ਦੋ ਹਜ਼ਾਰ ਕਰੋੜ ਰੁਪਈਆ ਮੰਗਦੇ ਸੀ, ਉਹ ਤੇ ਸਾਨੂੰ ਦਿੱਤਾ ਨਹੀਂ ਤੁਸੀਂ। ਦੋ ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਦਾ, ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ, ਇੰਨਾ ਕੰਮ ਹੀ ਕਰ ਦਿਓ। ਅਸੀਂ ਤੇ ਨਾਲੇ ਵਾਲੇ ਵੱਖਰੀ ਗ੍ਰਾਂਟ ਮੰਗਦੇ ਆ, ਉਹ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਜੋ ਦੇ ਰਹੀ ਹੈ ਪੰਜਾਬ ਸਰਕਾਰ ਦੇ ਰਹੀ ਹੈ। ਸੋ ਸੈਂਟਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ, ਬਸ ਆਹ ਰਸਤਾ ਹੀ ਦੇ ਦਿਓ ਯਾਰ, ਤੁਹਾਡਾ ਹੀ ਕੀ ਕਹਿੰਦੇ ਆ, ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ। ਇਸ ਕਰਕੇ ਥੋੜਾ ਸਾਨੂੰ ਰਸਤਾ ਦਵਾ ਦਿਓ, ਤੁਹਾਨੂੰ ਬੇਨਤੀ ਕਰਨੀ ਆ, ਕਿਉਂਕਿ ਸਾਡਾ ਮੁੱਦਾ ਬੜਾ ਸੀਰੀਅਸ ਆ। ਅੱਜ ਜਿੱਥੇ ਅਸੀਂ ਖੜੇ ਆ, ਇਹ ਤੁਸੀਂ ਬੰਨ ਦੇ ਥੱਲੇ ਪਾਣੀ ਜਿਹੜਾ ਵੜਿਆ, ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਜ਼ੋਰ ਦੀ ਪਾਣੀ ਆ, ਪਤਾ ਨਹੀਂ ਕਦੋਂ ਪਾਣੀ ਦੀ ਧੱਕ ਲੱਗ ਗਈ ਤੇ ਇਹਨੇ ਸਭ ਕੁਝ ਰੋੜ ਕੇ ਲੈ ਜਾਣਾ। ਸੋ ਮੈਂ ਇਹ ਇਹ ਬੇਨਤੀ ਕਰਨ ਆਇਆ ਸੀ। ਬਾਕੀ ਮੈਂ ਇਹਨਾਂ ਸਾਰੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨਾਲ ਆ, ਅਸੀਂ ਇਹਨਾਂ ਦੇ ਨਾਲ ਆ, ਭਾਵੇਂ ਜੋ ਮਰਜ਼ੀ ਹੋਵੇ ਜੀ, ਜਿੰਨੇ ਜੋਗੇ ਆ ਅਸੀਂ ਰਾਤ ਦਿਨ ਅੱਧੀ ਰਾਤ ਆਵਾਜ਼ ਦੇਣਗੇ, ਅੱਧੀ ਰਾਤ ਇੱਥੇ ਆ ਜਾਂਗੇ। ਜਦੋਂ ਵੀ ਕਹਿਣਗੇ ਕਿਆ ਕਰਦੇ ਹੋ, ਉਸੇ ਲਈ ਕਰ ਦਿਆਂਗੇ। ਸਮਝਦੇ ਦੀ ਗੱਲ? ਬਸ ਤੁਸੀਂ ਸਾਨੂੰ ਯਾਰ ਥੋੜਾ ਜਿਹਾ ਰਸਤਾ ਦਵਾ ਦਿਓ ਕੰਡਿਆਂ ਵਾਲੀ ਤਾਰ ਦਾ, ਇਹ ਤੁਹਾਨੂੰ ਬੇਨਤੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।